ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਤੁਹਾਨੂੰ ਵੱਡੀ ਅਪਡੇਟ ਦਿੰਦੇ ਆ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਅੱਜ ਤਰੀਕ ਸੀ ਪੱਚੀ ਫਰਵਰੀ ਨੂੰ ਲੈ ਕੇ ਜਿਹੜੀ ਵੱਡੀ ਅਪਡੇਟ ਆ ਤੁਹਾਨੂੰ ਸੁਣਾਉਣੇ ਆ। ਪਹਿਲਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਨੌ ਹੋਰ ਸਾਥੀ ਜਿਹੜੇ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ ਦੋ ਸਾਲਾਂ ਤੋਂ, ਜਿਨ੍ਹਾਂ ਦੇ ਉੱਪਰ ਐਨ ਐਸ ਏ ਲੱਗਿਆ ਹੋਇਆਗਾ, ਜਿਨ੍ਹਾਂ ਦਾ ਮਾਰਚ ਦੇ ਵਿੱਚ ਐਨ ਐਸ ਏ ਖਤਮ ਹੋਣ ਵਾਲਾਗਾ। ਦੂਸਰੀ ਵੱਡੀ ਗੱਲ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਕਿ ਯੂਆਪਾ ਕਾਨੂੰਨ ਲੱਗਿਆ ਹੋਇਆਗਾ, ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਉਹ ਇੱਕ ਕਤਲ ਮਾਮਲਾ ਜਿਹੜਾ ਪੰਜਾਬ ਦੇ ਵਿੱਚ ਹੋਇਆ ਸੀ, ਉਸ ਨੂੰ ਲੈ ਕੇ ਜਿਹੜਾ ਸਾਡੇ ਜਿਹੜਾ ਸਿੱਖ ਕੌਮ ਦੇ ਵਿਰੋਧੀ ਨੇ, ਜਾਂ ਆਪਾਂ ਕਹਿ ਦਈਏ ਕਿ ਸਿੱਖ ਕੌਮ ਦੇ ਜਿਹੜੇ ਹਮੇਸ਼ਾ ਤੋਂ, ਅੱਜ ਤੋਂ ਨਹੀਂ, ਇਹ ਜਦੋਂ ਕੋਈ ਦੁਨੀਆ ਸਾਜੀ ਆ, ਜਾਂ ਆਪਾਂ ਇਹ ਕਹਿ ਲਈਏ ਕਿ ਜਦੋਂ ਤੋਂ ਸਿੱਖ ਕੌਮ ਹੋਂਦ ਵਿੱਚ ਆਈ ਆ, ਗੁਰੂ ਗੋਬਿੰਦ ਸਿੰਘ ਨੇ ਸੋਲਾਂ ਸੌ ਨੜਿਨਵੇਂ ਵਿਸਾਖੀ ਤੋਂ ਵਾਲੇ ਦਿਨ ਜੋ ਖਾਲਸਾ ਪੰਥ ਨੂੰ ਸਾਜਿਆ, ਉਸ ਟਾਈਮ ਤੋਂ ਹੀ ਲੈ ਕੇ ਜਿਹੜਾ ਸਿੱਖਾਂ ਦੇ ਜਿਹੜਾ ਬੈਰੀਆਂ ਨੇ ਸਰਕਾਰਾਂ ਅਤੇ ਕੁਝ ਸਾਡੇ ਸਿੱਖ ਲੀਡਰ, ਜੋ ਕਿ ਕਦੇ ਮਹੰਤ ਕਿਹਾ ਜਾਂਦਾ ਸੀ ਉਹਨਾਂ ਨੂੰ, ਕਦੇ ਗੱਦਾਰ ਕਿਹਾ ਜਾਂਦਾ ਸੀ, ਕਦੇ ਟੌਟ ਕਿਹਾ ਜਾਂਦਾ, ਕਦੇ ਮਸੰਦ ਕਿਹਾ ਜਾਂਦਾ, ਜਾਣੀ ਕਿ ਚਾਹੇ ਕਿੰਨੇ ਮਰਜ਼ੀ ਇਹਨਾਂ ਨਵਾਜ਼ ਨਵਾਜ ਲਓ ਇਹਨਾਂ ਦੇ ਨਾਮਾਂ ਦੇ ਨਾਲ, ਤੇ ਉਹ ਜਿਹੜੇ ਮਸੰਦ ਬਣੇ ਨੇ, ਜਿਹੜੇ ਉਹ ਚਮਚੇ ਬਣੇ ਨੇ ਸਰਕਾਰਾਂ ਦੇ, ਸਰਕਾਰਾਂ ਹਮੇਸ਼ਾ ਜਿਹੜੀਆਂ ਸਿੱਖ ਕੌਮ ਦੇ ਹੀ ਦੋਸ਼ੀ ਨੇ, ਸਿੱਖ ਕੌਮ ਦੇ ਖਿਲਾਫ ਨੇ, ਜਾਣੀ ਕਿ ਸਿੱਖ ਕੌਮ ਹੀ ਇਹਨਾਂ ਨੂੰ ਜਿਹੜਾ ਰੜਕਦਾ ਗਾ। ਜ਼ਾਲਮ ਸਰਕਾਰਾਂ ਨੇ ਹਮੇਸ਼ਾ ਹੀ ਜਿਹੜਾ ਸਿੱਖਾਂ ਦੇ ਨਾਲ ਜਿਹੜਾ ਬੈਰ ਆ, ਉਹ ਧਰੋਹ ਆ, ਉਹ ਕਮਾਇਆ ਗਾ। ਇਹ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਵਰਤਾਰਾ ਜਿਹੜਾ ਚੱਲਦਾ ਆ ਰਿਹਾ ਗਾ। ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਸੀ ਤੇ ਅੱਜ ਵੀ ਕਹਿਣਾ ਗਾ ਵੀ ਤੌਰ ਤਰੀਕੇ ਬਦਲੇ ਨੇ, ਸਰਕਾਰਾਂ ਉਹੀ ਨੇ ਕਿ ਉਹ ਸਮਾਂ ਜੇ ਆਪਾਂ ਕਹਿ ਲਈਏ ਕਿ ਔਰੰਗਜ਼ੇਬ ਵਾਲਾ ਸਮਾਂ ਸੀ ਜਿਹੜਾ, ਉਹ ਸ਼ਹੀਦ ਕਰ ਕਿਵੇਂ ਕੀਤੇ ਉਹਨਾਂ ਨੇ ਬੱਚਿਆਂ ਨੂੰ, ਤੁਹਾਨੂੰ ਉਹ ਵੀ ਪਤਾ ਗਾ ਸਾਰਾ। ਤੇ ਉਸ ਤੋਂ ਬਾਅਦ ਜਿਹੜਾ ਦੌਰ ਅੱਜ ਤੱਕ ਚੱਲ ਰਿਹਾ ਹੈਗਾ ਤੇ ਅੱਜ ਹੱਥ ਦੇ ਵਿੱਚ ਸਰੰਜਾਂ ਫੜਾ ਦਿੱਤੀਆਂ ਨੌਜਵਾਨਾਂ ਦੇ, ਅੱਜ ਇਸ ਤਰ੍ਹਾਂ ਮਾਰਿਆ ਜਾਂਦਾ ਜਾਂ ਫੇਕ ਐਨਕਾਊਂਟਰਾਂ ਦੇ ਵਿੱਚ ਮਾਰਿਆ ਜਾਂਦਾ। ਨੱਬੇ ਤੋਂ ਪਚਾਨਵੇਂ ਦਹਾਕੇ ਦੇ ਵਿੱਚ ਪੰਜ ਸਾਲਾਂ ਵਿੱਚ ਜਦ ਸਾਡਾ ਸਿੱਖ ਨੌਜਵਾਨ ਤਿੰਨ ਲੱਖ ਦੇ ਕਰੀਬ ਸਾਡਾ ਸਿੱਖਾਂ ਨੂੰ ਕੋਹ ਕੋਹ ਕੇ ਜਿਹੜਾ ਚੁੱਕ ਚੁੱਕ ਕੇ ਘਰਾਂ ਦੇ ਵਿੱਚੋਂ ਮਾਰਿਆ ਗਿਆ ਤੇ ਕਿਸੇ ਦੀਆਂ ਜਿਹੜੀਆਂ ਲਾਸ਼ਾਂ ਵੀ ਨਹੀਂ ਦਿੱਤੀਆਂ ਗਈਆਂ।
ਤੇ ਗੱਲ ਹੁਣ ਆਪਾਂ ਇਸੇ ਟੌਪਿਕ ਤੇ ਆ ਜਿਹੜੀ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰਾਂ ਨੇ ਕਿਉਂ ਬੰਦੀ ਬਣਾਇਆ। ਹੁਣ ਇੱਥੇ ਇੱਕ ਪ੍ਰਸ਼ਨ ਬੜਾ ਹੈਗਾ, ਵੱਡਾ ਹੈਗਾ ਸਵਾਲ ਕਿ ਇੱਥੇ ਜਿਹੜੇ ਹੋਰ ਵੀ ਬੜੇ ਸਿੱਖ ਨੇ ਜਿਹੜੇ ਕਿ ਖਾਲਿਸਤਾਨ ਦੀ ਮੰਗ ਵੀ ਕਰਦੇ ਨੇ, ਖਾਲਿਸਤਾਨ ਦੇ ਨਾਮ ਤੇ ਜੇ ਆਪਾਂ ਕਹਿ ਲਈਏ ਕਿ ਵੋਟਾਂ ਵੀ ਲੈਂਦੇ ਨੇ, ਤੇ ਕਰੀਬ ਪੰਜਾਹ ਸੱਠ ਸੱਤਰ ਸਾਲਾਂ ਤੋਂ ਜਿਹੜਾ ਇਹ ਸਿਲਸਿਲਾ ਚੱਲਦਾ ਆ ਰਿਹਾ। ਹੁਣ ਕਈਆਂ ਦੇ ਜ਼ਿਹਨ ਦੇ ਵਿੱਚ ਆਉਂਦਾ, ਕਈ ਸਵਾਲ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਸਰਕਾਰ ਹੀ ਜ਼ੁਲਮ ਕਿਉਂ ਕਮਾ ਰਹੀ ਆ ਤੇ ਦੂਜਿਆਂ ਤੇ ਕਿਉਂ ਨਹੀਂ। ਮੈਂ ਇੱਕ ਗੱਲ ਤਾਂ ਇਹ ਕਹਿਣਾ ਹੁੰਦਾ ਕਿ ਤੁਸੀਂ ਭੁੱਲ ਜਾਂਦੇ ਹੋ ਛੇਤੀ, ਜ਼ੁਲਮ ਤਾਂ ਸਾਰਿਆਂ ਤੇ ਹੋਇਆਗਾ, ਕਿਸੇ ਤੇ ਵੱਧ ਹੁੰਦਾ ਕਿਸੇ ਤੇ ਘੱਟ ਹੁੰਦਾਗਾ, ਪਰ ਤੁਹਾਡੀ ਜਿਹੜੀ ਮਾਨਸਿਕਤਾ ਲੈ ਲਈਏ ਜਾਂ ਆਪਾਂ ਇਹ ਕਹਿ ਲਈਏ ਕਿ ਬੁੱਧੀ ਲੈ ਲਈਏ, ਜੇ ਆਪਾਂ ਚਾਲੀ ਸਾਲ ਪਿੱਛੇ ਚਲੇ ਜਾਈਏ, ਸਾਡੇ ਸਿੱਖਾਂ ਦੇ ਨਾਲ ਕੀ ਕੁਛ ਨਹੀਂ ਹੋਇਆ, ਚੁਰਾਸੀ ਦੇ ਵਿੱਚ ਕਿੰਨਾ ਕੁਝ ਹੋਇਆ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਜਿਹੜਾ ਭੁੱਲ ਚੁੱਕੇ ਹਾਂ। ਅਸੀਂ ਨਵੀਂ ਚੀਜ਼ ਨੂੰ ਡਿਫੈਂਡ ਕਰਦੇ ਹਾਂ ਕਿ ਨਵੀਂ ਚੀਜ਼ ਇਸ ਤਰ੍ਹਾਂ ਵਾਪਰ ਗਈ, ਵਾਪਰਿਆ ਸਭ ਦੇ ਨਾਲ ਹੀ ਆ। ਠੀਕ ਆ ਕਿ ਜਿਹੜਾ ਤੁਹਾਨੂੰ ਨਵੀਂ ਚੀਜ਼ ਲੱਗਦੀ ਆ ਕੋਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਵਾਂ ਹੋਇਆ, ਇਹ ਨਵਾਂ ਨਹੀਂ। ਜਿਹੜਾ ਵੀ ਇੱਥੇ ਸਿੱਖ ਕੋਈ ਵੀ ਆ ਜਿਹੜਾ ਆਪਣੀ ਜਾਗਦੀ ਜ਼ਮੀਰ ਨੂੰ ਹਥੇਲੀ ਉੱਤੇ ਰੱਖ ਕੇ ਜਿਹੜਾ ਚੱਲਦਾ ਗਾ ਤੇ ਸਰਕਾਰ ਦੀਆਂ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲਾਂ ਕਰਦਾ ਗਾ, ਸਿਸਟਮ ਨੂੰ ਜਿਹੜਾ ਵੰਗਾਰਦਾ ਗਾ ਕਿ ਉਹ ਸਿਸਟਮ ਜਿਹੜਾ ਕਿ ਸਿੱਖਾਂ ਦਾ ਦੁਸ਼ਮਣ ਆ, ਜਿਹੜਾ ਕਿ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦਾ ਸਿਸਟਮ ਆ, ਉਹ ਸਟੇਟ, ਉਹ ਦੀਪ ਸਟੇਟ ਆ ਤੇ ਏਜੰਸੀਆਂ ਨੇ ਉਹਨਾਂ ਨੂੰ ਜਿਹੜਾ ਲਲਕਾਰਦਾ ਗਾ ਜਾਂ ਦਿੱਲੀ ਦੀ ਹਿੱਕ ਉੱਤੇ ਜਿਹੜਾ ਬਹਿਣ ਦੀਆਂ ਗੱਲਾਂ ਕਰਦਾ ਗਾ, ਤੇ ਉਸ ਸਿੱਖ ਦੇ ਨਾਲ ਇਹ ਇਸ ਤਰ੍ਹਾਂ ਹੀ ਕਾਰਾ ਕਰਦੀਆਂ ਨੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਕਿ ਸਾਡੇ ਮੂਹਰੇ ਇਹ ਗੋਡੇ ਟੇਕੇ, ਸਾਡੇ ਤੋਂ ਈਨ ਮੰਨੇ, ਈਨ ਮੰਨ ਕੇ ਸਾਡੇ ਜਿਹੜਾ ਥੱਲੇ ਲੱਗ ਕੇ ਚੱਲੇ, ਤਾਂ ਫਿਰ ਅਸੀਂ ਇਹਨਾਂ ਨੂੰ ਸਾਰਾ ਕੁਝ ਜੇਲ੍ਹਾਂ ਚੋਂ ਵੀ ਕੱਢ ਦਾਂਗੇ, ਇਹਨਾਂ ਤੇ ਜਿਹੜੇ ਪਰਚੇ ਪਏ ਉਹ ਵੀ ਮਾਫ ਕਰ ਦਾਂਗੇ। ਪਰ ਮੈਂ ਕਹਿਣਾ ਕਿ ਜਿਹੜਾ ਵੀ ਕੋਈ ਗੁਰੂ ਦਾ ਸਿੱਖ ਆ, ਦੇਖੋ ਇੱਥੇ ਸਿੱਖਾਂ ਦੇ ਵਿਖਾਵੇ ਬੜੇ ਨੇ। ਮੈਂ ਅਠਾਨਵੇਂ ਨੜਿਨਵੇਂ ਪਰਸੈਂਟ ਕਹੂੰਗਾ ਕਿ ਸਾਡੀ ਅੱਜ ਸਿੱਖ ਕੌਮ ਦੀ ਮਾਨਸਿਕਤਾ ਐਡਾ ਗੁਲਾਮ ਕਰ ਚੁੱਕੀ ਆ, ਗੁਲਾਮ ਹੋ ਚੁੱਕੀ ਆ ਕਿ ਸਰਕਾਰਾਂ ਦੇ ਤਲਵੇ ਚੱਟ ਰਹੇ ਨੇ। ਪਰ ਇੱਕ ਦੋ ਪਰਸੈਂਟ ਸਿੱਖ ਨੇ ਜਿਹੜੇ ਕਿ ਜਿਹੜੇ ਸਰਕਾਰ ਦੇ ਅੱਗੇ ਝੁਕਦੇ ਨਹੀਂ, ਈਨ ਨਹੀਂ ਮੰਨਦੇ, ਤੇ ਜਿਹੜਾ ਕਿ ਸਰਕਾਰ ਨੂੰ ਲਲਕਾਰਦੇ ਨੇ ਕਿ ਤੁਸੀਂ ਸਾਡੇ ਸਿੱਖਾਂ ਦੇ ਨਾਲ ਕਿਉਂ ਧੱਕੇਸ਼ਾਹੀਆਂ ਕਰਦੇ ਹੋ, ਕਿਉਂ ਵਧੀਕੀਆਂ ਕਰਦੇ ਹੋ, ਕੀ ਤੁਹਾਡਾ ਸਿੱਖਾਂ ਨੇ ਕੀ ਵਿਗਾੜ ਦਿੱਤਾ, ਕੀ ਤੁਹਾਡਾ ਸਿੱਖਾਂ ਨੇ ਚੁਰਾ ਲਿਆ। ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਸਿੱਖ ਨੇ, ਸਭ ਤੋਂ ਵੱਧ ਸੇਵਾ ਕਰਨ ਵਾਲੇ ਸਿੱਖ ਨੇ, ਪਰ ਫਿਰ ਵੀ ਜਿਹੜਾ ਸਿੱਖਾਂ ਨੂੰ ਵੰਗਾਰਿਆ ਜਾ ਰਿਹਾ, ਲਤਾੜਿਆ ਜਾ ਰਿਹਾ ਤੇ ਉਹਨਾਂ ਦੇ ਜਿਹੜੇ ਮੁਕਾਬਲੇ ਬਣਾਏ ਜਾ ਰਹੇ ਨੇ। ਹੁਣ ਗੱਲ ਆਪਾਂ ਅੱਜ ਦੀ ਕਰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਸਰਕਾਰਾਂ ਵੱਲੋਂ, ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਤਰੀਕ ਆ ਤੇ ਭਾਈ ਜਿਹੜਾ ਕਿ ਵੱਡਾ ਇਹ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਰਾਹਤ ਮਿਲੇਗੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਕਿ ਸਾਡੇ ਸੂਤਰਾਂ ਤੋਂ ਇਹ ਮਿਲੀ ਜਾਣਕਾਰੀ ਅਨੁਸਾਰ ਆ, ਪਰ ਫਿਲਹਾਲ ਅਜੇ ਕਲੀਅਰ ਨਹੀਂ, ਪਰ ਸੂਤਰਾਂ ਦੇ ਦੱਸਣ ਦੇ ਮੁਤਾਬਕ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਿੰਨ ਦਿਨਾਂ ਦੀ ਜਿਹੜੀ ਆ ਉਹ ਜ਼ਮਾਨਤ ਮਿਲ ਸਕਦੀ ਆ, ਪਰੋਲ ਮਿਲ ਸਕਦੀ ਆ। ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਦਸ ਮਾਰਚ ਨੂੰ ਸੈਸ਼ਨ ਹੋਣਾਗਾ ਲੋਕ ਸਭਾ ਦਾ ਸੈਸ਼ਨ, ਉਹਦੇ ਵਿੱਚ ਹਿੱਸਾ ਲੈਣਗੇ ਤੇ ਜਿਹੜਾ ਬੋਲਣ ਦਾ ਉਹਨਾਂ ਨੂੰ ਜਿਹੜਾ ਟਾਈਮ ਮਿਲੂਗਾ। ਇਹ ਵੱਡੀ ਅਪਡੇਟ ਆ ਤੇ ਵੱਡਾ ਜਿਹੜਾ ਆਪਾਂ ਕਹਿ ਦਈਏ ਕਿ ਤੁਹਾਡੇ ਨਾਲ ਜਿਹੜੀ ਇਹ ਖਬਰ ਆ ਉਹ ਸਾਂਝੀ ਕੀਤੀ ਆ। ਤੇ ਨਾਲ ਦੀ ਨਾਲ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਆ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਜਿਹੜੇ ਮੁਖੀ ਨੇ ਤੇ ਕਰਤਾ ਧਰਤਾ ਉਹਨਾਂ ਦੇ ਜਿਹੜੇ ਬਾਪੂ ਤਰਸੇਮ ਸਿੰਘ ਨੇ, ਉਹਨਾਂ ਦੇ ਪਿਤਾ ਤੇ ਹੋਰ ਜਿਹੜੇ ਜਥੇਬੰਦੀ ਦੇ ਜਿਹੜੇ ਚਲਾ ਰਹੇ ਨੇ, ਤੇ ਉਹਦੇ ਵਿੱਚ ਜਿਹੜੀ ਮੈਂਬਰਸ਼ਿਪ ਆ ਧੜਾ ਧੜਾ ਜਿਹੜੀਆਂ ਮੈਂਬਰਸ਼ਿਪ ਆ ਜਿਹੜੀ ਉਹ ਵੱਧ ਰਹੀ ਆ। ਬੇਸ਼ੱਕ ਅਜੇ ਖੌਫ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਉਹਨਾਂ ਨੂੰ ਕਦੇ ਅੰਦਰ ਨਾ ਕਰ ਦੇਵੇ, ਉਹਨਾਂ ਤੇ ਝੂਠੇ ਪਰਚੇ ਨਾ ਕੇਸ ਕਰ ਦੇਵੇ। ਇਹ ਕਈ ਡਰਾਵੇ ਨੇ ਜਿਹੜੇ ਕਿ ਆਏ ਜਿਹੜੇ ਸਿੱਖ ਨੇ, ਉਹ ਕਈਆਂ ਦੇ ਫੋਨ ਆਉਂਦੇ ਨੇ ਜੀ, ਕਈਆਂ ਦੇ ਕਮੈਂਟ ਵੀ ਆਉਂਦੇ ਆ ਕਿ ਦੇਖੋ ਜੀ ਅਸੀਂ ਮੈਂਬਰਸ਼ਿਪ ਅਜੇ ਤਾਂ ਨਹੀਂ ਕਰਦੇ, ਅੱਜ ਸਾਨੂੰ ਸਰਕਾਰਾਂ ਤੋਂ ਡਰ ਆ ਜੀ ਸਰਕਾਰਾਂ। ਦੇਖੋ ਜੇ ਤੁਸੀਂ ਮਾੜਾ ਕਰਨਾ ਨਹੀਂ, ਪਰ ਮਾੜਾ ਤਾਂ ਹੁਣ ਅੰਮ੍ਰਿਤਪਾਲ ਨੇ ਵੀ ਨਹੀਂ ਕੀਤਾ ਜੇ ਆਪਾਂ ਇਹ ਸੋਚੀਏ, ਪਰ ਦੋਨੇ ਪੱਖ ਨੇ ਇਹ। ਜੇ ਡਰਦਾ ਤਾਂ ਸਿੱਖ ਨਹੀਂ, ਜੇ ਸਿੱਖ ਤਾਂ ਉਹ ਡਰਦਾ ਨਹੀਂ। ਠੀਕ ਹੈ ਕਿ ਹੁਣ ਜੇ ਆਪਾਂ ਘੋਨੇ ਮੋਨੇ ਨੂੰ ਕਹੀਏ ਹੈ ਤਾਂ ਸਿੱਖ ਨੇ, ਪਰ ਉਹਨਾਂ ਦੇ ਅੰਦਰ ਜਿਹੜੀ ਚਿੰਗ ਆ, ਜੇ ਆਪਾਂ ਕਹਿ ਲਈਏ ਕਿ ਅੰਮ੍ਰਿਤ ਤੋਂ ਬਿਨਾਂ, ਅੰਮ੍ਰਿਤ ਦੀ ਦਾਤ ਤੋਂ ਬਿਨਾਂ ਨਹੀਂ ਪ੍ਰਾਪਤ ਹੋ ਸਕਦੀ ਤੇ ਨਹੀਂ ਉਹਨੂੰ ਦਲੇਰੀ ਨਹੀਂ ਆ ਸਕਦੀ। ਗੁਰਬਾਣੀ ਤੋਂ ਬਿਨਾਂ ਸਾਡੇ ਅੰਦਰ ਹਨੇਰਾ ਗਾ, ਕੂੜ ਆ, ਪਸਾਰ ਆ। ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਉਹਨੂੰ ਸਮਝਾਂਗੇ ਤਾਂ ਸਾਡੇ ਅੰਦਰ ਨਿਡਰਤਾ ਕੁਦਰਤੀ ਆਊਗੀ। ਚਾਹੇ ਤੁਸੀਂ ਜੇ ਤੁਹਾਡੇ ਤੋਂ ਅਨਪੜ੍ਹ ਹੋ, ਵਾਹਿਗੁਰੂ ਵਾਹਿਗੁਰੂ ਕਰ ਲਓ, ਜਿੰਨਾ ਕੁ ਤੁਹਾਨੂੰ ਆਉਂਦਾ ਹੈਗਾ ਮੂਲ ਮੰਤਰ ਦਾ ਜਾਪ ਕਰ ਲਓ, ਬੜੀ ਵੱਡੀ ਪਾਵਰ ਆ ਗੁਰਬਾਣੀ ਦੇ ਵਿੱਚ। ਤੇ ਹੁਣ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਕਰਦੇ ਸੀ ਆਪਾਂ, ਤੇ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆ ਤਿੰਨ ਦਿਨਾਂ ਦੀ ਜਿਹੜੀ ਜ਼ਮਾਨਤ ਆ ਉਹ ਮਿਲ ਚੁੱਕੀ ਆ। ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਗਈ, ਉਹਨਾਂ ਦੇ ਮੂੰਹ ਤੇ ਅੱਜ ਵੱਡੀ ਚਪੇੜ ਵੱਜੀ ਆ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਹੈਗਾ ਉਹ ਅਜੇ ਰਾਖਵਾਂ ਰੱਖ ਲਿਆ ਤੇ ਪਰ ਸੂਤਰਾਂ ਤੋਂ ਜਿਹੜੀ ਮਿਲੀ ਜਾਣਕਾਰੀ ਵੱਡੀ ਖਬਰ ਇਹ ਆ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ MP ਜੋ ਖਡੂਰ ਸਾਹਿਬ ਤੋਂ ਆ, ਬੇਸ਼ੱਕ ਤਾਂ ਉਹਨਾਂ ਦਾ ਅੱਜ ਪੰਜਾਬ ਦਾ ਬੱਚਾ ਬੱਚਾ ਮੁਰੀਦ ਆ। ਕਿਉਂ ਮੁਰੀਦ ਆ? ਕਿਉਂਕਿ ਇੱਥੇ ਸੱਚ ਬੋਲਣ ਵਾਲੇ ਬਹੁਤ ਘੱਟ ਹੁੰਦੇ ਆ। ਜਦੋਂ ਕੋਈ ਸੱਚ ਬੋਲਦਾ ਤੇ ਉਹ ਕੁਦਰਤੀ ਸੁਭਾਵਿਕ ਗੱਲ ਆ ਕਿ ਸੱਚ ਦੇ ਨਾਲ ਲੋਕ ਹਮੇਸ਼ਾ ਖੜਦੇ ਨੇ। ਬੇਸ਼ੱਕ ਅੱਜ ਇੱਥੇ ਕੂੜ ਪ੍ਰਧਾਨ ਆ, ਇੱਥੇ ਝੂਠ ਪ੍ਰਧਾਨ ਆ, ਇੱਥੇ ਝੂਠਾ ਲੋਕਾਂ ਦੀ ਸਰਕਾਰ ਬਣਾ ਜਾਂਦੇ ਨੇ ਲੋਕ ਝੂਠ ਮਾਰ ਮਾਰ ਕੇ। ਅੱਜ ਝੂਠ ਮਾਰ ਮਾਰ ਕੇ ਲੋਕਾਂ ਨੂੰ ਕਮੇ ਗੁੰਮਰਾਹ ਕੀਤਾ ਜਾਂਦਾ ਗਾ। ਪਰ ਜਿਨ੍ਹਾਂ ਨੇ ਸੱਚ ਨੂੰ ਸਮਝ ਲਿਆ, ਜਿਨ੍ਹਾਂ ਨੇ ਸੱਚ ਨੂੰ ਕਮਾ ਲਿਆ, ਉਹ ਕਦੇ ਡੋਲਦੇ ਨਹੀਂ ਤੇ ਉਹ ਕਦੇ ਈਣ ਨਹੀਂ ਮੰਨਦੇ ਤੇ ਨਾ ਹੀ ਉਹ ਕਦੇ ਇੱਧਰ ਉੱਧਰ ਭਟਕਦੇ ਨੇ। ਉਹ ਹਮੇਸ਼ਾ ਹੀ ਜਿਹੜਾ ਉਹਨਾਂ ਨੂੰ ਲੱਗਦਾ ਕਿ ਸੱਚਾ ਬੰਦਾ ਸਾਡੇ ਲਈ, ਸਾਡੀ ਕੌਮ ਦੇ ਲਈ ਕੁਝ ਨਾ ਕੁਝ ਕਰੂਗਾ, ਸਾਡੀ ਕੌਮ ਅਤੇ ਹੋਰਾਂ ਦੀ ਵੀ ਜਿਹੜੀ ਕਿ ਚਾਹੇ ਉਹ ਹਿੰਦੂ ਆ, ਸਿੱਖ ਆ, ਈਸਾਈ ਆ, ਜੋ ਵੀ ਆ, ਉਹਨਾਂ ਵਾਸਤੇ ਵੀ ਕੁਝ ਨਾ ਕੁਝ ਜ਼ਰੂਰ ਕਰੂਗਾ। ਇਹ ਸਾਡੇ ਬਹੁਤ ਹੀ ਹਿੰਦੂ ਵੀ ਨੇ ਜਿਹੜੇ ਕਿ ਹਿੰਦੂ ਵੀਰ ਆ, ਉਹ ਪਾਰਟੀ ਦੇ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕਈ ਹਿੰਦੂ ਵੀਰਾਂ ਦਾ ਕਹਿਣਾ ਗਾ, ਅੰਮ੍ਰਿਤਪਾਲ ਸਿੰਘ ਦੀ ਸਟੇਜ ਤੇ ਬੋਲੇ ਸੀ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਆਉਣ ਦੇ ਨਾਲ ਸਾਡਾ ਪੰਜਾਬ ਦੇ ਵਿੱਚ ਸੁਧਾਰ ਹੋਣ ਲੱਗਿਆ ਸੀ, ਨਸ਼ਿਆਂ ਨੂੰ ਠੱਲ ਪੈਣ ਲੱਗੀ ਸੀ, ਇੱਕ ਉਮੀਦ ਜਾਗੀ ਸੀ। ਤੇ ਪਰ ਜਦੋਂ ਜ਼ਾਲਮ ਸਰਕਾਰਾਂ ਹੁੰਦੀਆਂ ਨੇ, ਇਹ ਤੁਹਾਡੀਆਂ ਉਮੀਦਾਂ ਤੇ ਜਿਹੜੀਆਂ ਖਰੀਆਂ ਨਹੀਂ ਉਤਰਦੀਆਂ, ਤੁਹਾਡੀਆਂ ਉਮੀਦਾਂ ਤੇ ਜਿਹੜਾ ਪਾਣੀ ਫੇਰਨ ਦੀਆਂ ਗੱਲਾਂ ਕਰਦੀਆਂ ਨੇ। ਪਰ ਜਿਹੜਾ ਅਕਾਲ ਪੁਰਖ ਆ, ਇਹ ਬੜਾ ਇੱਕ ਬਲਵਾਨ ਆ, ਕੁਦਰਤ ਆ, ਕੁਦਰਤ ਦੇ ਨਿਯਮ ਨੇ। ਜਿਉਂ-ਜਿਉਂ ਤੁਸੀਂ ਕਿਸੇ ਤੇ ਜ਼ੁਲਮ ਕਰਦੇ ਹੋ, ਕਿਸੇ ਨੂੰ ਝੂਠਾ ਫਸਾਉਂਦੇ ਹੋ, ਕਿਸੇ ਨੂੰ ਝੂਠੇ ਕੇਸਾਂ ਵਿੱਚ ਫਸਾਉਂਦੇ ਹੋ ਜਾਂ ਕਿਸੇ ਉੱਤੇ ਧੱਕੇਸ਼ਾਹੀ ਕਰਦੇ ਹੋ, ਤਾਂ ਉਹ ਵਕਤ ਤੁਹਾਡੇ ਨੇੜੇ ਤੇੜੇ ਹੁੰਦਾ ਗਾ, ਤੁਹਾਡੇ ਆਲੇ ਦੁਆਲੇ ਹੀ ਘੁੰਮਦਾ ਹੁੰਦਾ ਉਹੀ ਵਕਤ। ਉਹੀ ਵਕਤ ਤੁਹਾਨੂੰ ਆਣ ਕੇ ਇੱਕ ਦਿਨ ਉਹ ਘੇਰ ਲੈਂਦਾ। ਜਦੋਂ ਤੁਹਾਡੇ ਉੱਤੇ ਆਪ ਤੇ ਬਿਪਤਾ ਪੈਂਦੀ ਆ, ਆਪ ਤੇ ਵਕਤ ਪੈਂਦਾ ਗਾ, ਫਿਰ ਤੁਸੀਂ ਚੀਕਾਂ ਮਾਰਦੇ ਹੋ, ਫਿਰ ਤੁਸੀਂ ਉਹ ਭੁੱਲ ਜਾਂਦੇ ਹੋ ਜਿਹੜੇ ਤੁਸੀਂ ਪਾਪ ਕੀਤੇ ਹੁੰਦੇ ਆ, ਉਹਨਾਂ ਪਾਪਾਂ ਨੂੰ ਭੁੱਲ ਜਾਂਦੇ ਹੋ। ਜਿਹਨਾਂ ਨਾਲ ਧੱਕੇ ਕੀਤੇ ਆ, ਉਹ ਤੁਸੀਂ ਭੁੱਲ ਜਾਂਦੇ ਹੋ ਕਿ ਅਸੀਂ ਭਾਈ ਫਲਾਣੇ ਨਾਲ ਧੱਕਾ ਕੀਤਾ ਸੀ ਤਾਂ ਹੋਇਆ। ਇਹ ਤੁਸੀਂ ਸਾਰੇ ਗੱਲਾਂ ਜਿਹੜੇ ਭੁੱਲ ਜਾਂਦੇ, ਵਿਸਾਰ ਦਿੰਦੇ ਹੋ। ਤੇ ਇਸ ਕਰਕੇ ਜਿਹੜਾ ਕਿ ਤੁਸੀਂ ਅੱਜ ਕਿਸੇ ਵੀ ਨਾਲ ਲਾ ਲਓ, ਚਾਹੇ ਉਹ ਪੋਲੀਟੀਕਲ ਬੰਦਾ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਸਧਾਰਨ ਬੰਦਾ ਹੋਵੇ, ਜੇ ਕਿਸੇ ਦੇ ਨਾਲ ਤੁਸੀਂ ਧੱਕੇਸ਼ਾਹੀ ਕਰੋਗੇ, ਕਿਸੇ ਨਾਲ ਜ਼ੁਲਮ ਤੇ ਜ਼ਾਲਮ ਵਾਲਾ ਵਤੀਰਾ ਕਰੋਗੇ, ਤੁਹਾਡੇ ਦੇ ਨਾਲ ਇੱਕ ਦਿਨ ਹੋਣਾ ਹੀ ਹੋਣਾਗਾ। ਇਹ ਅਟਲ ਜਿਹੜੀ ਸੱਚਾਈ ਹੈ, ਇਸ ਨੂੰ ਕੋਈ ਨਕਾਰਿਆ ਨਹੀਂ ਜਾ ਸਕਦਾ ਜਾਂ ਲੁਕੋਇਆ ਨਹੀਂ ਜਾ ਸਕਦਾ। ਠੀਕ ਹੈ ਕਿ ਜੇਕਰ ਕੋਈ ਤੁਹਾਡੇ ਉੱਤੇ ਪਹਿਲਾਂ ਕੋਈ ਵਾਰ ਕਰਦਾ ਗਾ, ਉਹਦਾ ਜਵਾਬ ਦੇਣਾ ਤੁਹਾਡਾ ਹੱਕ ਬਣਦਾ ਗਾ, ਫਰਜ਼ ਬਣਦਾ ਗਾ। ਪਰ ਕਿਸੇ ਤੇ ਧੱਕੇਸ਼ਾਹੀ ਕਰਨਾ, ਕਿਸੇ ਨੂੰ ਨਜਾਇਜ਼ ਫਸਾਉਣਾ, ਕਿਸੇ ਨੂੰ ਨਜਾਇਜ਼ ਕਿਸੇ ਤੇ ਪਰਚੇ ਦਰਜ ਕਰਵਾਉਣੇ, ਕਿਸੇ ਨੂੰ ਨਜਾਇਜ਼ ਕਿ ਇਹਨੂੰ ਕਮੇ ਦੇ ਕਮੇ ਜਿਹੜਾ ਇਹ ਬੋਲਦਾ, ਜਿਹਨੂੰ ਫਸਾਇਆ ਜਾਵੇ, ਇਹਨੂੰ ਮਰਵਾਇਆ ਜਾਵੇ, ਤੇ ਉਹ ਫਿਰ ਆਣ ਕੇ ਚਾਹੇ ਉਹ 'ਚ ਪੁਲਿਸ ਅਫਸਰ ਧੱਕੇਸ਼ਾਹੀ ਕਰਦਾ ਹੋਵੇ, ਚਾਹੇ ਕੋਈ ਲੀਡਰ ਕਰਦਾ ਹੋਵੇ, MP ਹੋਵੇ, ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਉਹਨੂੰ ਸਜ਼ਾ ਅਕਾਲ ਪੁਰਖ ਵੱਲੋਂ ਜਿਹੜੀ ਉਹ ਭੁਗਤਣੀ ਪੈਂਦੀ ਆ। ਤੇ ਅੱਜ ਇਸ ਵੀਡੀਓ ਦੇ ਨਾਲ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਸੀਂ ਵੀਡੀਓ ਤੋਂ ਜਿਹੜਾ ਕਮੈਂਟ ਜ਼ਰੂਰ ਕਰਨੇ, ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੀ ਸਿੱਖ ਕੌਮ ਦੇ ਉੱਪਰ ਜਿਹੜੀਆਂ ਇਹੋ ਜਿਹੀ ਅਸੀਂ ਵੀਡੀਓ ਆ ਜਿਹੜੇ, ਤਾਂ ਕਿ ਅਸੀਂ ਤਾਂ ਹੀ ਸਾਡਾ ਹੌਸਲਾ ਵੱਧਦਾ ਗਾ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਹੀ ਨਹੀਂ ਕਰਦੇ ਜਾਂ ਤੁਸੀਂ ਸੁਣਨਾ ਪਸੰਦ ਹੀ ਨਹੀਂ ਕਰਦੇ, ਫਿਰ ਸਾਡਾ ਬੋਲਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਠੀਕ ਹੈ ਕਿ ਤੁਸੀਂ Punjabi Virsa TV ਨੂੰ ਬਹੁਤ ਪਿਆਰ ਕਰਦੇ ਹੋ, ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।